ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਇੱਕ ਨਵੇਂ ਜਿਹੇ ਵਲੋਗ ਵਿੱਚ, NWAB VLOGS 'ਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਇਹ ਬੰਦੀ ਛੋੜ ਦਿਵਸ, ਪਹਿਲੇ ਤੇ ਸਾਰਿਆਂ ਨੂੰ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ। ਤੇ ਅੱਜ ਆਪਾਂ ਕਰਨ ਲੱਗੇ ਹਾਂ ਚੰਡੀ ਦੇ ਜਾਪ, ਦੀਵਾਲੀ ਮਹਾਤਮ ਦੇ ਜਾਪ, ਤੇ ਕਰਾਂਗੇ ਆਰਤੀ ਆਰਤਾ, ਤੇ ਫਿਰ ਮਿਲਦੇ ਹਾਂ ਤੁਹਾਨੂੰ ਅੱਗੇ। ਬਣੇ ਰਹੋ ਇਸੇ ਨਾਲ ਹੀ ਸਾਡੇ ਨਾਲ। ਤੇ ਸਵੇਰ ਦੇ ਵੱਜ ਗਏ ਆ ਪੰਜ ਤੇ ਦਰਬਾਰ ਆਪਾਂ ਖੋਲ ਲਿਆ ਆ। ਤੇ ਇੱਧਰ ਪਏ ਆ ਨਗਾਰੇ ਵੱਡੇ, ਤੇ ਸ਼ਹੀਦਾਂ ਸਿੰਘਾਂ ਦੀਆਂ ਫੋਟੋਆਂ ਲੱਗੀਆਂ ਨੇ। ਤੇ ਆਹ ਆਪਾਂ ਛੁਰਲੀਆਂ ਚਲਾਉਣੀਆਂ ਹੋਰ ਪੰਜ ਮਿੰਟ ਤੱਕ। ਲਿਆਂਦਾ ਰਾਤ ਦਾ ਸਟਾਕ। ਤੇ ਇਹਦੇ 'ਚ ਚੰਡੀ ਦੇ ਜਾਪ ਕਰਨ ਵਾਲੇ ਫਲ ਫਰੂਟ ਆ, ਤੇ ਆਹ ਹਾਰਮੋਨੀਅਮ ਪਏ ਆ। ਤੇ ਇੱਕ ਫੌਜ ਆ ਗਈ ਆ, ਫੌਜ ਆ ਗਈ ਆ ਇੱਕ ਬਾਹਰ। ਆਹ ਦੇਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਾਤਸ਼ਾਹ ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ, ਮੁਬਾਰਕਾਂ ਹੋਣ ਵਾਲੇ ਬਾਬਾ ਜੀ ਤੁਹਾਨੂੰ।
ਤੁਹਾਨੂੰ ਵੀ ਪਾਤਸ਼ਾਹ ਬਹੁਤ ਬਹੁਤ ਮੁਬਾਰਕਾਂ ਹੋਣ। ਫੌਜਾਂ ਆਉਣੀਆਂ ਸ਼ੁਰੂ ਹੋ ਗਈਆਂ ਨੇ, ਤੇ ਫਿਰ ਇੱਦਾਂ ਹੀ ਆਪਾਂ ਕੰਟੀਨਿਊ ਰੱਖਾਂਗੇ ਵਲੋਗ ਨੂੰ, ਤੇ ਬਣੇ ਰਹੋ ਸਾਡੇ ਨਾਲ। ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ ਤੇ ਬੈਲ ਆਈਕਨ ਔਨ ਕਰ ਦਿਓ ਤਾਂ ਕਿ ਤੁਹਾਨੂੰ ਹਰ ਇੱਕ ਵਲੋਗ ਦੀ ਨੋਟੀਫਿਕੇਸ਼ਨ ਆ ਸਕੇ। ਆਹ ਫੌਜ ਕੋਲੇ ਲੱਭਣ ਦੀ ਏ, ਲੱਭੇ ਨਹੀਂ?
ਨਹੀਂ ਫੌਜ। ਮੈਂ ਮਾਤਾ ਨੂੰ ਪੁੱਛ ਕੇ ਆਉਣਾ ਪੈਣਾ।
ਲੱਭੋ ਫਿਰ ਜਲਦੀ, ਜਾਓ ਪੁੱਛ ਕੇ ਆਓ ਫਿਰ। ਚਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਹਾਰਾਜ ਕਿਰਪਾ ਕਰਨ ਦੇ, ਫੌਜਾਂ ਪ੍ਰਗਟ ਹੀ ਹੋਈ ਜਾਂਦੀਆਂ, ਇੱਕ ਹੋਰ ਫੌਜ ਆ ਗਈ ਆ।
ਚੜ੍ਹਦੀ ਕਲਾ ਬਾਬਾ ਜੀ।
ਹੋਰ ਚੜ੍ਹਦੀ ਕਲਾ ਪਾਤਸ਼ਾਹ?
ਹਾਂਜੀ ਹਾਂਜੀ ਬਾਬਾ ਜੀ, ਚੜ੍ਹਦੀ ਕਲਾ।
ਚਲੋ ਚੜ੍ਹਦੀ ਕਲਾ ਹੀ ਚਾਹੀਦੀ ਮਹਾਰਾਜ। ਆਜੋ ਫਿਰ ਉਧਰ ਕੋਲੇ ਦੇ ਕੇ ਆਈਏ। ਫੌਜ ਹੋਰ ਆ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹੋਰ ਚੜ੍ਹਦੀ ਕਲਾ ਜੀ?
ਹਾਂਜੀ ਪਾਤਸ਼ਾਹ ਚੜ੍ਹਦੀ ਕਲਾ ਜੀ। ਹੋਰ ਠੀਕ ਠਾਕ?
ਹਾਂਜੀ ਹਾਂਜੀ,
ਚੜ੍ਹਦੀ ਕਲਾ ਵੇੜਿਆ।
ਬੰਦੀ ਛੋੜ ਦਿਵਸ ਦੀ ਬਹੁਤ ਬਹੁਤ ਮੁਬਾਰਕਾਂ ਬਾਬਾ ਜੀ।
ਤੁਹਾਨੂੰ ਵੀ ਪਾਤਸ਼ਾਹ ਬਹੁਤ ਬਹੁਤ ਬੇਅੰਤ ਬੇਅੰਤ ਮੁਬਾਰਕਾਂ ਹੋਣ।
ਹਾਂਜੀ।
ਬਾਬਾ ਜੀ ਤੁਹਾਨੂੰ ਵੀ। ਤੇ ਇੱਧਰ ਸਿੰਘ ਲੱਗੇ ਆ ਨਾਰੀਅਲ ਛਿੱਲਣ। ਛਿੱਲ ਦੋ ਛਿੱਲ ਦੋ, ਖਿੱਚ ਕੇ ਰੱਖੋ ਕੰਮ ਜਰਾ ਕੁ, ਪਤਾ ਲੱਗੇ ਨਵਾਬੀਏ ਗੱਜਦੇ ਨੇ।
ਅਕਾਲ।
ਹਾਲ।
ਬਾਬਾ ਇਹ ਤੇ ਦੂਜੀਆਂ ਹੀ ਲੱਗਦੀਆਂ।
ਹੁਣ ਪਾਤਸ਼ਾਹ ਆਤਿਸ਼ਬਾਜ਼ੀ ਹੋਣ ਲੱਗੀ ਹੁਣ ਤਾਂ।
ਹੁਣ ਆਪਾਂ ਆਤਿਸ਼ਬਾਜ਼ੀ ਕਰਨ ਲੱਗੇ ਆ। ਸਵੇਰ ਦਾ ਟਾਈਮ ਏ, ਮੈਂ ਕਿਹਾ ਪਿੰਡ 'ਚ ਮਾੜਾ ਜਿਹਾ ਪਟਾਕੇ ਚਲਾ ਦਈਏ,
ਸੰਗਤਾਂ ਜਗਾਈਏ ਦੋ ਮਿੰਟ।
ਹਾਂਜੀ ਹਾਂਜੀ, ਚਲਾਣੇ ਚਲਾਣੇ ਚਾਹੀਦੇ।
ਸੰਗਤਾਂ ਜਗਾ ਦਈਏ। ਚਲਾਣੇ ਚਾਹੀਦੇ ਨੇ ਨਾ, ਫੌਜ ਬਣਦੇ ਆ ਨਾ।
ਆ
ਬੰਦੇ ਨੇ
ਬੰਦੇ
ਬੰਦੇ ਪਾਤਸ਼ਾਹ ਚੜ੍ਹਦੀ ਕਲਾ ਤੁਸੀਂ।
ਮੂੰਹ ਬੰਦ।
ਉਹਨੇ ਕਹਿਣਾ ਤਰੇਲ ਪੈਣ ਦੀ ਆਵਾਜ਼।
ਤਰੇਲ ਕੀ ਬਾਬਾ, ਇਹ ਕਿੱਥੇ ਰਹਿ ਗਈ ਹੈ?
ਲੱਗੀ ਫੜਾ ਬੜਿਆ।
ਕੀ ਯਾਰ, ਪੈਸੇ ਬਰਬਾਦ, ਵੇਸਟ ਆਫ ਮਨੀ।
ਆ ਚਲਾ ਯਾਰ, ਜਾਂਦੀ ਹੁਣ ਦੇਖਿਓ।
ਚਲਾ ਦੇ, ਚਲਾ ਦੇ ਹੁਣ।
ਉਧਰ ਕੀਰਤਨ ਸ਼ੁਰੂ ਹੋ ਗਿਆ ਗੁਰਦੁਆਰੇ ਤੇ ਇੱਧਰ ਹਾਲੇ ਜਾਪ ਨਹੀਂ ਸ਼ੁਰੂ ਹੋਏ ਹੈਗੇ, ਹਿਸਾਬ ਲਾ
ਇਹ ਚੱਲ ਪਈ, ਚੱਲ ਪਈ।
ਕੋਈ ਇੱਧਰ ਹੀ ਕਰ ਲੈਨੇ ਆ।
ਚੁੱਪ ਨਹੀਂ ਨਾ ਹੋਇਆ ਜੇ।
ਆ ਲੈ,
ਅਰੇ ਯਾ ਸੋਹਣਿਆ ਲੋ ਯਾ।
ਸਤਿ ਸ੍ਰੀ ਅਕਾਲ।
ਚੱਲ ਚਲਾ ਯਾਰ। ਸ਼ਾਹ ਮੇਰੇ ਲਾ ਇੱਥੇ ਖਲੋਣਾ ਮੇਰੇ ਲਾਗੇ ਤੂੰ।
ਹੋ ਜਾ ਫੜਿਆ, ਮੈਂ ਚਲਾਵਾਂ।
ਚੱਲ ਆ ਚਲਾ ਲਗਾ ਯਾਰ।
ਦੇਖੀ ਹੁਣ ਪਬਜੀ ਹੋਇਆ ਕਿ ਨਹੀਂ ਮੂਰੇ ਦੇਖ।
ਕੀ ਪਤਾ ਉੱਤੇ ਜਾਵੇ ਨਾ।
ਜਾਏਗੀ ਜਾਏਗੀ ਜਾਏਗੀ।
ਤੂੰ ਫੜ ਕੇ ਰੱਖੀ ਨਾ, ਆਪੇ ਜਾਏਗੀ।
ਚੱਲ ਲਾ ਦੇ, ਚੱਲ ਹੁਣ ਫੜ ਕੇ ਰੱਖੀ, ਛੱਡੀ ਨਾ,
ਉਧਰ ਵੀ ਚੱਲ ਪਈ।
ਛੱਡ ਨਾ ਦੇਈਂ।
ਫੇਰ ਦੋਨਾਂ ਆਲ
ਆ ਦੇਖ ਲਓ ਉਹਨਾਂ ਦੇ ਕੰਮ।
ਰਾਤ ਸ਼ਾਮੀ ਪੂਰਾ ਟੱਪਦੇ ਵੇ ਛੁਰਲੀਆਂ ਚਲਾਵਾਂ।
ਮੈਂ ਹੀ ਨਹੀਂ
ਉਹ ਹਾਲੇ ਪਾਰਟੀ ਚ ਅੱਗ ਲੱਗ ਗਈ
ਵੇਖੀ ਹੋਰ ਸਮੋਕ ਨਾ ਹੋ ਜੇ ਕੰਮ।
ਯਾਰ। ਇੱਕ ਹਾਲ
ਉਹ ਯਾਰ ਇੱਥੇ ਹੀ ਰਹਿ ਜਾਣੀ ਰੋਜ਼।
ਰੋਡ ਖਿੱਚ ਕੇ ਮੂੰਹ ਤੇ ਵੱਜਾ, ਪਤਾ ਨਹੀਂ ਕੀ ਵੱਜਾ।
ਆਸ਼ੂ ਨੇ ਨਹੀਂ ਆਣਾ।
ਪਲਾਸ਼ ਨੂੰ ਲਿਆਓ।
ਰੁਕ ਬਾਬਾ ਦੀ ਬੁੰਡੀ ਸਿੱਧੀ ਕਰ। ਲੱਗੀ ਵਾ ਬੁੰਡੀ ਸਿੱਧੀ।
ਹੁਣ ਤਾਂ ਲੱਗ ਲੁੱਗ ਗਈ। ਕੋ ਸਾਹਿਬ ਆਪ ਹੋਏ ਮੂਰੇ। ਕੋ ਸਾਹਿਬ ਚੱਲੇਗੀ? ਕੋ ਸਾਹਿਬ ਨੇ ਛੁਰਲੀ ਟੇਢੀ ਰੱਖੀ ਆ ਥੂ।
ਬਾਬਾ ਸਿੱਧੀ ਕਰੋ ਨਹੀਂ ਕਿਤੇ
ਕੋ ਸਾਹਿਬ
ਬਾਬਾ ਚੱਲ ਪੈਣੀ, ਵੇਖਿਓ।
ਚੱਲ ਪਈ, ਚੱਲ ਪਈ ਕੋ ਸਾਹਿਬ।
ਦੇਖੋ ਕਿੱਧਰ ਜਾਂਦੀ।
ਮੈਨੂੰ ਲੱਗਦਾ ਇੱਥੇ ਰਹਿ ਜਾਣੀ ਹੈ।
ਨਹੀਂ ਨਹੀਂ, ਚਲੋ
ਚੜਦੀ ਕਲਾ ਵੇ ਕੋ ਸਾਹਿਬ ਆ ਥੂ।
ਚਲੋ ਕੋਈ ਨੀ।
ਆ ਸਹੀ ਆ। ਹਾਂ ਚਲੋ, ਤੁਸੀਂ ਕਰਨੇ ਚ ਟੰਗੇ ਸੱਤ ਵੀ।
ਭਚੰਗ ਫੌਜ ਵੀ ਆ ਗਈ ਆ ਇੱਕ। ਬਾਬਾ ਦਿਨ ਤੇ ਚੜ ਲੈਣ ਦੋ, ਫੋਟੋ ਸ਼ੂਟ ਪਹਿਲੇ ਹੀ।
ਖੜ ਜਾ ਬਾਬਾ, ਇੱਕ ਵਧੀਆ ਖਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ। ਚੱਲ ਸ਼ਾਬਾਸ਼, ਸਵੇਰੇ ਉੱਠ ਕੇ ਆਇਆ। ਦੇਖ ਲਓ ਉਧਰ ਹਾਲ, ਹਾਲੇ ਸਵੇਰ ਹੋਈ ਏ
ਆ ਲੈ ਬੇੜੇ ਕਰਤਾ ਕਮਾਲ।
ਤੇ ਇਹਨਾਂ ਨੂੰ ਪੈ ਵੀ ਗਈ ਫੋਟੋਆਂ ਦੀ।
ਬਾਬਾ ਤੁਹਾਡੀ ਵੀ ਖਿੱਚਨੇ ਆ,
ਇਹ ਗੱਲਾਂ ਚੰਗੀਆਂ ਨਹੀਂ ਜਿਹੜੀਆਂ ਤੁਸੀਂ ਕਰਨ ਦੇ ਹੋ ਸਵੇਰ ਸਵੇਰੇ।
ਤੁਹਾਡੀ ਵੀ ਖਿੱਚਨੇ ਆ।
ਆਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਜੀ ਆ ਗਏ ਹੋ?
ਚੜ੍ਹਦੀ ਕਲਾ ਬਾਬਾ ਜੀ। ਆ ਗਏ ਹਾਂ ਜੀ।
ਚਲੋ ਵਧੀਆ ਆ। ਉਧਰ ਵੀ ਲੈ ਆ ਸਮਗਰੀ
ਮੈਂ ਗੁਰਦੁਆਰੇ ਗਿਆ ਸੀ, ਮੇਰੀ ਮੈਂ ਦੇਖ ਕੇ ਖਾ ਕੇ ਆਇਆ।
ਦੇਖ ਲਿਆਣੀ। ਕੀ ਲੱਗਾ ਗੁਰਦੁਆਰੇ?
ਪਕੌੜੇ ਮਟਰੀਆਂ।
ਓਹੋ ਵਾਹ ਜੀ ਵਾਹ। ਕੋਈ ਨਹੀਂ, ਜਾਨੇ ਬਾਅਦ ਚ।
ਕੋਈ ਨਹੀਂ, ਕੋਈ ਨਹੀਂ ਜਾਣੇ ਬਾਬਾ ਜੀ, ਕੋਈ ਨਹੀਂ ਜਾਣੇ।
ਆਹੋ। ਹੋ ਜਾਵੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ
ਇੱਕ ਓੰਕਾਰ ਸਤਿਗੁਰ ਪ੍ਰਸਾਦਿ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦਾਸ ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ ਸਭੈ ਸ਼ਾਸਤਰ ਪ੍ਰਸਾਦਿ ਜਪ। ਨਾਨਕ ਰਵਿਦਾਸ ਵਡਭਾਗੀ ਨਾਮ ਜਪੈ ਵਿਚਾਰਾ ਦੇ ਕੋ ਕਹੈ ਸਭਨਾ ਕੇ ਚੱਲ ਮੁੜ ਸੰਕੋ ਕਥਾ ਸੰਤੋਖ ਕਹੀਜੈ। ਮਾਸੀ ਦਇਆਲੰ ਸਰੂਪੇ ਸਦਾ ਅੰਗ ਸੰਗੇ ਕੰਦ ਪੁੱਤੇ ਡਿਠੇ ਸੋ ਬੇਤਾ ਡਿਠੇ ਸੋ ਬੇਤਾ ਨਹੀਂ ਤੁਧ ਜੇ ਆਮਾਰਾ, ਨਹੀਂ ਤੁਧ ਜੇ ਆਮਾਰਾ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਅਮਰਦਾਸ ਰਾਮਦਾਸ ਅੰਗਦ ਸਾਹਿਬ ਅਰਜਨ ਹਰਗੋਬਿੰਦ ਨਾਮ ਸਿਮਰਤ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਲੀਜੈ। ਤੇਗ ਬਹਾਦਰ ਸਿਮਰਿਐ ਤਨ ਨਾਮ ਦਾ ਫਲ ਸਭ ਥਾਈ ਹੋਏ ਸਫਲੇ। ਦਸਵੇਂ ਪਾਤਸ਼ਾਹ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਪੰਥ ਕੇ ਵਾਲੀ ਸ਼ਮਸ਼ੇਰ। ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਚੜ੍ਹਦੀ ਕਲਾ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਵਾਰ ਆਗਿਆ ਭਈ ਅਕਾਲ ਕੀ ਤਬੇ
ਤਬ ਲਾਇਓ ਪੰਥ, ਗੁਰੂ ਮਾਨਿਓ ਗ੍ਰੰਥ।
ਗੁਰੂ ਗ੍ਰੰਥ ਜੀ ਮਾਨਿਓ।
ਪ੍ਰਗਟ ਗੁਰਾਂ ਕੀ ਦੇਗ, ਕੋ ਮਿਲ ਬੋਝ ਹੈ ਸੋਚ ਸ਼ਬਦ ਮੈਂ ਦੇਗ। ਰਾਜ ਕਰੇਗਾ ਖਾਲਸਾ, ਆਕੀ ਰਹੇ ਨ ਕੋਏ। ਵਾਰ ਹੋਏ ਸਭ ਮਿਲਣਗੇ, ਬਚੇ ਸ਼ਰਨ ਜੋ ਹੋਏ। ਉਠ ਗਈ ਸਭਾ ਮਲੇਸ਼ ਕੀ, ਦਰ ਪੂਰਾ ਕਾ ਸਾਰ। ਡੰਕਾ ਦੇਵ ਦੇ ਵਾਹਿਗੁਰੂ ਪਾਰ ਉਤਾਰਨ ਹਾਰ। ਕਰ ਦੇਵ ਦੇ ਵਾਹਿਗੁਰੂ ਪਾਰ ਉਤਾਰਨ ਹਾਰ।
ਓ ਸ੍ਰੀ ਅਕਾਲ। ਓ ਸ੍ਰੀ ਅਕਾਲ। ਗੱਜ ਕੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਹਰ ਸ਼ਕਤੀ ਮਾਤਾ ਸਾਹਿਬ ਦੀ ਆਵਾਜ਼ ਨੂੰ ਭਾਵੇ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਕਾਲ ਦੇਗ ਤੇਗ ਫਤਿਹ। ਖਾਲਸੇ ਦੀ ਹਰ ਦੀਵਾਨ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਾਪ ਹੀ ਕਰ ਲਏ ਆ ਤੇ ਹੁਣ ਆਪਾਂ ਗੱਤਕਾ ਖੇਡਣ ਲੱਗੇ ਸੀਗੇ ਤੇ ਇੱਧਰ ਫੌਜ ਕਿਰਪਾਨ ਢਾਲ ਲਾਉਣ ਲੱਗੀ ਆ। ਖਿੱਚ ਕੇ ਜੋਧਿਓ ਹੈਂ।
ਆਇਆ ਆ ਫਿਰ ਫੜੀ ਲਾਣੇ ਬਾਬਾ, ਪਿਆਰ ਪਿਆਰ ਨਾਲ ਹੀ ਕਿਹੜਾ ਮਾਰਨਾ।
ਇੱਧਰ ਫੜੀ ਸੋਟੀ ਲੱਗਣ ਲੱਗੀ ਏ, ਇੱਧਰ ਪੋਚਾ ਲੱਗਿਆ।
ਪੋਚਿਆਂ ਨੂੰ ਕੁਛ ਨਹੀਂ ਮਾਰ।
ਆਜੋ, ਉਸ ਤੋਂ ਬਾਅਦ ਲਾਵਾਂਗੇ।
Okay sir.
ਖਿੱਚ ਕੇ ਗੱਲ ਨਹੀਂ ਬਣਦੀ।
ਜਿਹੜੇ ਕਹਿੰਦੇ ਨੇ ਸਿੰਘ ਸੁੱਤੇ ਰਹਿੰਦੇ ਨੇ, ਸਿੰਘ ਸੌਂਦੇ ਨਹੀਂ ਹੈਗੇ। ਜਦੋਂ ਤੁਸੀਂ ਜਾਗਦੇ ਹੋ, ਸਿੰਘ ਉਦੋਂ ਸੌਂਦੇ ਨੇ। ਵਾਹਿਗੁਰੂ।
ਚਲੋ ਤਿੰਨੇ ਜਣੇ।
ਅੱਜ ਟ੍ਰਿਪਲ ਐਕਸ ਬਣ ਲੱਗਾ ਸ਼ਾਹ।
ਚੱਲ ਤੂੰ ਉਹਦੇ ਵੱਲ ਹੋਣਾ।
ਓਏ ਆ ਵੇ, ਓਏ ਆ ਕਰਦਾ ਹੈ। ਅਸਲੇ ਡਾਇਆ ਪਤਾ ਨਹੀਂ ਕੀ ਕਰਨ ਦੇ ਆ। ਓਏ ਓਏ ਓਏ
ਇੱਧਰ ਹੋਇਆ ਯਾਰ ਥੋੜਾ।
ਅਰੇ ਚੰਡਾ ਨੇ।
ਆ ਬੇੜੀ ਫੋਨ ਆਇਆ ਤੇਰਾ।
ਜੱਸਾ ਅੰਕਲ।
ਅੰਕਲ ਦੇ ਸਪੈਲਿੰਗ ਦੇਖਿਓ।
ਅੰਕਲ ਸਪੈਲਿੰਗ ਦੇਖੋ ਤੇ।
ਆ ਵੇਖੋ ਅਨਪੜ੍ਹ ਅੰਕਲ ਦੇ ਸਪੈਲਿੰਗ ਪੜੋ ਹੁੰਦੇ।
ਜਸ ਅੰਕਲ ਅੰਕਲ
ਅੱਜ ਸ਼ਾਹ ਕਰਨ ਲੱਗਾ ਵੇ ਟ੍ਰਿਪਲ ਐਕਸ। ਡਰਪੋਕ ਹੀ ਪੋਚਾ ਜਿਹਾ।
ਕੱਟ ਕੇ ਫੇਰ ਬਣਾ। N C L E.
N C L E ਇਦਾਂ ਹੁੰਦਾ। ਆਇਆ ਮੈਂ ਨਾਲ।
ਫੋਨ ਕਿਹਦਾ ਆਇਆ ਸੀ? ਜੱਸੇ ਅੰਕਲ ਦਾ। ਉਹਦਾ ਆਂਦੇ।
ਐਸੇ ਵਿਰਲੇ ਸੀ ਆਉਣ ਜੱਗ ਤੇ।
ਆਇਆ ਬੇਟਾ।
ਅੱਜ ਸਿੰਘ ਜੂਝਣ ਦੇ ਲੰਗਰ।
ਉਹਨਾਂ ਦਾ ਸਜਾਇਆ ਗੱਤਕਾ ਖੇਡ ਰਹੇ ਨੇ ਸਿੰਘ।
ਅੱਜ ਗੱਤਕਾ ਪੂਰਾ ਯੰਗੀ ਲੈਵਲ ਦਾ ਚੱਲਦਾ, ਯੰਗੀ ਲੈਵਲ ਦਾ।
ਆ ਥਾਪੀ ਵੱਜ ਗਈ ਏ।
ਅੱਜ ਪੂਰਾ ਜੋਸ਼ ਰਹਿਣਾ, ਪੂਰਾ ਜੋਸ਼।
ਬਾਅਦ ਥੋੜੇ ਟਾਈਮ ਤੱਕ।
ਮਹਾਰਾਜ ਜਿੱਦਾਂ ਹੀ ਜੋਸ਼ ਬਣਾਈ ਰੱਖਣ।
ਚਲੋ ਫਤਿਹ ਨਾ ਮੰਨੀ।
ਫੋਟੋਆਂ ਫੋਟੋਆਂ ਖਿੱਚਦੇ ਦੋ ਚਾਰ।
ਆ ਬਾਬਾ ਜੀ ਵੀ ਫੋਟੋਆਂ ਤੇ ਆ ਗਏ ਨੇ ਹੁਣ।
ਤੁਸੀਂ ਤਾਂ ਸਵੇਰੇ ਸਵੇਰੇ ਲੱਗ ਗਏ ਸੀਗੇ।
ਬਾਬਾ ਸਵੇਰੇ ਵੀ ਫੋਟੋ ਖਿੱਚਣੀ ਤੇ ਹੈਗੀ ਸੀ ਹੁਣ।
ਖਿੱਚਦੇ ਦੋ ਚਾਰ ਫੋਟੋਆਂ ਖਿੱਚਦੇ।
ਚਲੋ ਬਾਬੇ ਦੀ ਫੋਟੋ ਖਿੱਚ ਕੇ ਫੇਰ ਮਿਲਨੇ ਆ।
ਤੇ ਆਪਾਂ ਹੁਣ ਚੱਲੇ ਆ ਘਰਾਂ ਆਪਣੇ, ਤੇ ਫੇਰ ਪੜਾ ਤੂੰ ਆਪਾਂ ਆ ਗਏ ਆ। ਸਾਰੇ ਕੰਮ ਗੱਤਕਾ ਵੀ ਖੇਡ ਲਿਆ, ਫੋਟੋਆਂ ਵੀ ਖਿੱਚ ਲਈਆਂ, ਫਿਰ ਜਾਪ ਵੀ ਕਰ ਲਏ ਆ। ਤੇ ਹੁਣ
ਕਿੱਡਾ ਬਲੈਕ
ਓਹੋ ਨਾ ਯਾਰ ਕਿੱਦਾਂ,
ਓਹੋ।
ਕਿੱਡਾ ਬਲੈਕ ਲੱਗਣ ਦੇ ਆ।
ਚਲੋ ਤੇ ਹੁਣ ਫਿਰ ਅੱਗੇ ਤੁਹਾਨੂੰ ਦਿਖਾਣੇ ਆ ਸਾਰਾ ਦਿਨ ਕੀ ਕਰਨੇ ਆ, ਤੇ ਬਣੇ ਰਹੋ ਸਾਡੇ ਨਾਲ ਹੀ।
ਆਪਣੀਆਂ ਗੱਲਾਂ ਕਰੀ ਜਾਂਦੇ।
ਤੱਤੀ ਦਿਓ।
ਅੱਜ ਦੀ ਹੈਲ ਦੀਆਂ ਸੇਵਾ ਇਹਦੇ ਵੱਲੋਂ ਹੋਈ, ਤੂੰ ਐਵੇਂ ਇਹਦੇ ਵੱਲੋਂ ਹੈਲ ਦੀ ਸੇਵਾ ਹੋਈ ਏ।
ਅੰਕਲ ਰੁਕ ਜਾਓ, ਮੈਂ ਹੱਲਣੀ ਨਹੀਂ।
ਯਾਰ।
ਅੱਜ ਸੇਵਾ ਹੋ ਗਈ ਪਬਜੀ ਵੱਲੋਂ, ਤੇ ਇਹ ਵੀ ਮਗਰੂ ਆ ਗਏ ਨੇ, ਪਹਿਲੇ ਇਕੱਲੇ ਆ ਗਏ ਸੀਗੇ।
ਪੀਣ ਦੀ ਵੇ।
ਗੱਲ ਚੰਗੀ ਨਹੀਂ ਤੁਹਾਡੇ ਵਾਸਤੇ।
ਜਸ਼ਨ ਚੀਜ਼ ਲੈ ਕੇ
ਉਹ ਪਬਜੀ ਨਾਲ ਹੱਲ ਲੈ ਕੇ ਦਿੱਤੀ।
ਪਬਜੀ ਨੇ ਹੱਲ ਪਿਆਈ ਸਾਨੂੰ ਅੱਜ।
ਲੈ ਦੇ ਪੀ ਜਾਣ।
ਯਾਰ ਤੁਸੀਂ ਆਏ, ਮੈਂ ਵੀ ਹੋਣੇ ਹੁੰਦੀ ਆ।
ਚੱਲ ਠੀਕ ਹੈ, ਵੀਹਾਂ ਵੀਹਾਂ ਦੀ ਲੈ ਦੇ ਭਰਾ।
ਭਰਾਵਾ ਹੁਣ ਪੈਸੇ ਪੂਰੇ ਹੋ ਗਏ ਆ।
ਉਦਾਂ ਕਹਿੰਦੇ ਮੈਂ ਨਹੀਂ ਲੈ ਕੇ ਦੇ, ਉਦਾਂ ਕਹਿੰਦੇ ਮੈਂ ਨਹੀਂ ਲੈ ਕੇ ਦੇ।
ਪੈਸੇ ਪੂਰੇ ਹੋਏ ਯਾਰ ਤੁਸੀਂ।
ਆਪਣੀਆਂ ਵੀਹਾਂ ਦੀ ਲੈ ਦੇ।
ਭਰਾਵਾ ਹੁਣ ਹੋ ਗਏ ਪੈਸੇ ਪੂਰੇ, ਹੱਲਾਂ ਪੀ ਲਈਆਂ, ਆਪਾਂ ਚੀਜ਼ ਖਾ ਲਈ।
ਬਾਬਾ।
ਕੱਲੇ ਨੇ ਪੀਤੀਆਂ ਨਾ ਤੁਸੀਂ ਹੱਲਾਂ ਦੋਨਾਂ ਨੇ, ਕੋਈ ਨਹੀਂ। ਇੱਧਰ ਪਬਜੀ ਵੱਲੋਂ ਵੀ ਸੇਵਾ ਹੀ ਏ ਪਹਿਲੀ ਵਾਰੀ।
ਪਹਿਲੀ ਵਾਰੀ।
ਕੋਈ ਨਹੀਂ, ਫਿਰ ਹੱਲਾਂ ਪੀ ਲੈਂਦੇ ਹੁੰਨੇ ਆ।
ਉਹ ਸਨੈਪਾਂ ਪੈਂਦੀਆਂ ਨਹੀਂ ਪਈਆਂ।
ਹਾਂ ਜੀ, ਜਦ ਇਹਨਾਂ ਨੇ ਨਹੀਂ ਨਾ ਪਿਆਈਆਂ ਤੇ ਆਪਾਂ ਆਪ ਲੈਣੀਆਂ।
ਇਹਦੀਆਂ ਸਨੈਪਾਂ ਨਹੀਂ ਪੈਂਦੀਆਂ।
ਤੇ ਹੁਣ ਆਪਾਂ ਸਾਰੇ ਇਕੱਠੇ ਹੋ ਗਏ ਆ, ਹੁਣ ਆਪਾਂ ਚੱਲੇ ਆ ਦਸੂਹੇ ਨੂੰ ਲਿਆਨੇ।
ਸਿਵਲ ਚ ਸਿਵਲ ਚ ਚੱਲੇ ਆ ਅੱਜ।
ਇਹ ਸਿਵਲ ਚ ਹੋ ਗਏ, ਬਹੁਤ ਮਾੜੇ ਲੋਕ ਆ।
ਬਾਬਾ
ਚੁੱਪ ਹੀ ਕਰ ਗਏ ਆ।
ਹੋਣਾ ਪੈਂਦਾ ਹੈ ਕਈ ਵਾਰੀ ਕਾਰਜਾਂ ਦੇ
ਤੇ ਹੁਣ ਲੈ ਕੇ ਆਨੇ ਆ ਪਟਾਕੇ, ਲੈ ਕੇ ਆਨੇ ਆ, ਫਿਰ ਸ਼ਾਮ ਨੂੰ ਚਲਾਵਾਂਗੇ ਤੇ ਆਨੰਦ ਲਵਾਂਗੇ। ਕਿਉਂ ਫੌਜ?
ਨਾ ਤੇ ਤੁਹਾਨੂੰ ਸ਼ਾਮੀ ਪਤਾ ਲੱਗ ਜਾਣੇ।
ਆਹੋ,
ਪਟਾਕੇ ਚੱਲੇ ਨਾ ਸਾਡਾ।
ਉਧਰ ਬੁਲਟ ਕੱਢ ਕੇ ਖਿਲਾਰਿਆ ਵੇ, ਤੇ ਮੋਟਰਸਾਈਕਲ ਇੱਥੇ ਖਲੋਤਾ ਸੀਗਾ, ਬੇੜਾ ਲੈ ਕੇ ਗਿਆ ਵੇ।
ਚੁੱਪ।
ਤੇ ਫਿਰ ਮਾਰਨੇ ਆ ਚਾਲੇ, ਤੇ ਬਣੇ ਰਹੋ ਸਾਡੇ ਨਾਲ ਹੀ। ਬੁਲਟ ਹੀ ਨਹੀਂ ਮੁੜਨ ਦਿਆ, ਕਦੋਂ ਦਾ ਮੋੜਨ ਲੱਗਾ ਵੇ, ਹੁਣ ਆਇਆ।
ਉਹ ਲੋ ਜੀ ਆ ਗਏ।
ਉਧਰ ਕਾਲੀਦਾਸ ਵੀ ਆ ਗਿਆ,
ਆ ਲੋ।
ਉਧਰ ਕਾਲੀ ਦਾ।
ਜਸ਼ਨ ਵੀ ਆ ਗਿਆ, ਇਕੱਠੇ ਹੀ ਆਏ ਨੇ, ਐਂਟਰੀ ਇਕੱਠਿਆਂ ਦੇ ਮਾਰੀ ਏ।
ਇੱਥੇ ਹੀ ਆਏ ਨੇ।
ਫੌਜਾਂ ਨੇ ਦਸੂਹੇ ਵੱਲ ਚਾਲੇ ਮਾਰਤੇ ਆ, ਤੇ ਸਮੀਤ ਤੇ ਆਸ਼ੂ ਮਗਰ ਆਂਦੇ ਆ, ਤੇਲ ਪਵਾਉਣ ਗਏ ਬੁਲਟ 'ਚ। ਤੇ ਆਪਾਂ ਵੀ ਅੱਗੋਂ ਪਵਾਵਾਂਗੇ ਤੇਲ, ਸਾਡੇ ਵਾਲੇ 'ਚ ਵੀ ਘੱਟ ਹੀ ਆ, ਤੇ ਅੱਗੋਂ ਪਵਾਵਾਂਗੇ ਤੇਲ। ਬਣੇ ਰਹੋ ਸਾਡੇ ਨਾਲ, ਫਿਰ ਜਾਂਦੇ ਦਸੂਹੇ, ਖਾ ਪੀ ਕੇ ਆਨੇ ਆ ਕੁਝ, ਮਿਲਦੇ ਆ ਫਿਰ ਤੁਹਾਨੂੰ। ਆ ਫੌਜ ਆ ਗਈ ਆ।
ਚਲਾਤੇ ਆ ਆਪਣੇ ਤੇ ਹੁਣ ਦੂਜੇ ਰੈਸਟੋਰੈਂਟ ਆਏ ਆ, ਦੇਖਦੇ ਕੀ ਖਾਣੇ ਆ।
ਹੈਲੋ।
ਪਹਿਲੇ ਹੀ ਆਣ ਕੇ ਬਹਿ ਜਾਂਦੇ ਹੋ, ਡੀਕ ਡੂਕ ਨਹੀਂ ਕਰਨੀ ਹੁੰਦੀ?
ਉਹ ਪਹਿਲੇ ਤੇ ਮੈਂ ਹਿਸਾਬ ਲਾਵਾਂਗਾ ਟਾਈਮ।
ਡੀਕ ਤੇ ਕਰ ਲੈਂਦਾ ਬੰਦਾ ਯਾਰ, ਤੁਸੀਂ ਉਹੀ ਗੱਲਾਂ ਕਰਦੇ ਹੋ।
ਉਹ ਵੀ ਦੇ ਦੇ ਦੇ
ਡੀਕ ਕਰਕੇ ਆਇਆ ਕਰੋ।
ਦਿੱਤੇ ਨੀ ਤੈਨੂੰ ਤੀਹ ਰੁਪਏ?
ਆ ਫੌਜਾਂ ਨੇ ਆਰਡਰ
ਸ਼ਾਨ ਨੂੰ ਨਹੀਂ ਦੇਣਾ ਉਹਦੇ।
ਸ਼ਾਹ ਨੂੰ ਪਾਇਆ ਭਰਾ
ਕਰ ਲਿਆ ਹਨੀ ਚਿੱਲੀ
ਕਿੱਥੇ ਪਾਇਆ ਸ਼ਾਨ?
ਐ ਨਹੀਂ ਪਾਇਆ,
ਪੋਟੈਟੋ। ਭਰਾਵਾ ਕਦੋਂ ਪਾਇਆ ਹੁਣ?
ਸ਼ਾਹ ਤੈਨੂੰ ਪਾਇਆ?
ਐ ਨਹੀਂ ਪਾਇਆ। ਅੱਛਾ, ਹੁਣ ਨਹੀਂ ਪਾ ਦੇ ਫਿਰ।
ਆਹ ਪਾਓ, ਕਰੋ ਫਿਰ ਇੱਧਰ ਕਰੋ ਕਿਰਪਾ।
ਗ੍ਰੇਵੀ ਪਾ ਦੇ ਉੱਤੇ ਆ ਪਾ ਦੇ।
ਹਮ।
ਉਹ ਭਰਾਵਾ ਪਾ।
ਖਾ ਪੀ ਕੇ ਨਿਕਲ ਆਏ ਆ ਤੇ ਹੁਣ ਪਟਾਕੇ ਲੈਣ ਆ ਗਏ ਆ।
ਵਾਹਿਗੁਰੂ।
ਠੀਕ ਆ ਫੌਜ, ਪਟਾਕੇ ਲੈ ਲਈਏ। ਮੈਂ ਕਿਹਾ ਰਾਤ ਨੂੰ ਫਿਰ ਠਾ ਠਾਈਆ ਕਰਾਂਗੇ।
ਲੈ ਲਈਏ ਰਾਤੀ ਫਿਰ ਸ਼ੁਕਰ ਮੇਲਾ ਕਰ ਲਾਂਗੇ।
ਚਲੋ ਫਿਰ ਆਜੋ, ਮਿਲਦੇ ਆ ਫਿਰ ਅੱਗੇ।
ਦੀਵੇ ਦੂਵੇ ਪਏ ਨੇ, ਆਪਣੇ ਮਤਲਬ ਦੀ ਚੀਜ਼ਾਂ ਨੀ, ਇਹ ਆਪਣੇ ਮਤਲਬ ਦੀ ਚੀਜ਼ਾਂ ਨੇ।
ਮਾਲ ਹੀ ਨਾਰਮਲ, ਇਹ ਨਾਰਮਲ ਆ। ਹੁਣ ਇੱਕ ਸੌ ਤੀਹ ਰੁਪਏ ਦਾ ਮੁੱਠਾ। ਹਾਂ, ਪਰ ਹੈਗਾ ਨੋਰਮਲ ਆ ਮਾਲ। ਇੱਕ ਸਪੈਸ਼ਲ ਸੀਗਾ, ਇੱਕ ਸੌ ਅੱਸੀ ਰੁਪਏ ਮੁੱਠਾ ਸੀਗਾ।
ਵਧੀਆ ਚੱਲਣਗੇ ਤੁਹਾਡੇ।
ਹੁਣ ਆਪਾਂ ਪਟਾਕੇ ਲੈ ਲੈਣੇ ਆ।
ਪਟਾਕੇ ਹੀ ਖਰੀਦ ਲਏ ਨੇ ਤੇ ਹੁਣ ਆਪਾਂ ਘਰਾਂ ਨੂੰ ਚਾਲੇ ਪਾਤੇ ਆ ਤੇ ਮੁੜ ਕੇ ਪਿੰਡ ਜਾ ਕੇ ਥੋੜੇ ਜਿਹੇ ਹੋਰ ਖਰੀਦਾਂਗੇ ਪਟਾਕੇ। ਹਾਲੇ ਤੱਕ ਆਹ ਤੇ ਹਾਲੇ ਥੋੜੇ ਜਿਹੇ ਖਰੀਦੇ ਆ,
ਤੁਹਾਨੂੰ ਉੱਥੇ ਵੀ ਦੱਸਾਂਗੇ ਕੀ ਕੀ ਖਰੀਦਿਆ।
ਪਿੰਡ ਜਾ ਕੇ ਦੱਸਾਂਗੇ ਕੀ ਕੀ ਖਰੀਦਿਆ ਵੀ।
ਤੇ ਹੁਣ ਆਪਾਂ
ਜਾਣੇ ਆ, ਦੇਖੋ ਬਾਜ਼ਾਰ ਦੇ ਵਿੱਚ ਹੀ ਆ, ਜਾਣੇ ਆ।
ਦਸੂਹੇ ਦੀ ਟ੍ਰੈਫਿਕ ਦਾ ਹਾਲ ਕਿੰਨਾ, ਕਿੰਨੀ ਜ਼ਿਆਦਾ ਟ੍ਰੈਫਿਕ ਹੋਈ ਪਈ ਦਸੂਹੇ ਤੇ। ਹਾਲੇ ਆਪਾਂ ਮੋਟਰਸਾਈਕਲ ਤੇ ਆਏ, ਜੇ ਆਪਾਂ ਗੱਡੀ ਤੇ ਆਏ ਹੁੰਦੇ ਫੇਰ ਤਾਂ ਕੰਮ ਬਾਹਲਾ ਹੀ ਔਖਾ ਹੋ ਜਾਣਾ। ਪਟਾਕੇ ਲੈਣ ਆ ਗਏ ਆ।
ਉਹ ਜਿਹੜਾ ਗਮਲਾ ਪਾਇਆ ਉਹ ਚ ਬਿਠਾ
ਤੇ ਆਸ਼ੂ ਚੜ੍ਹਦੀ ਕਲਾ ਜੀ, ਚਲੋ ਚੜ੍ਹਦੀ ਕਲਾ ਚਾਹੀਦੀ।
ਹਾਂਜੀ ਬਾਬਾ ਜੀ।
ਚੜ੍ਹਦੀ ਕਲਾ ਫੌਜ।
ਓਏ
ਬਾਬਾ ਜੀ।
ਪਟਾਕੇ ਹੋਰ ਖਰੀਦਣੇ ਆ ਤੇ ਫਿਰ ਰਾਤ ਨੂੰ ਪੂਰਾ ਇੰਜੋਇਮੈਂਟ ਕਰਾਂਗੇ। ਠਾ ਠਈਆ ਫੁੱਲ ਚੱਲੇਗਾ ਰਾਤ ਨੂੰ। ਕਿਉਂ ਵੀ ਬੇੜੇ
ਚੈਨਲ ਨੂੰ ਕਰ ਦਿਓ ਸਬਸਕ੍ਰਾਈਬ।
ਉਹ ਲਿਆਓ ਆਪਣਾ।
ਪਟਾਕੇ ਲਿਫਾਫੇ ਚ ਪੈਂਦੇ ਆ, ਖਰੀਦਾ ਖਰਾਦੀ ਹੋ ਗਈ ਸਾਰੀ।
ਇੱਕ ਪਾ ਦੇ ਫਿਰ।
ਇੱਕ ਪਾ ਦੋ। ਦੰਦ ਹੀ ਕੱਢੀ ਜਾਂਦੇ ਨੇ ਸਵੇਰ ਦੇ।
ਇੱਕ ਬੜਾ, ਇੱਕ ਰੱਖ ਲੋ, ਇੱਕ ਰੱਖ ਲੋ।
ਲੈ ਯਾਰ ਮੁੰਡਾ ਲੈ।
ਦੇਖਿਆ।
ਲੈ।
ਨਿਆਣਾ ਆ, ਵੱਡੇ ਪਟਾਕੇ ਡਰਦਾ ਹੈ।
ਲਾ ਦੇ ਦੋ ਦੋ
ਹਾਂ, ਨਿਆਣਾ ਡਰਦਾ ਵੇ ਪਟਾਕਿਆਂ ਤੋਂ।
ਉਹ ਨਹੀਂ, ਮੈਂ ਇੱਧਰ ਕਰਨਾ। ਠੀਕ ਹੈ ਨਾ?
ਆਹੋ, ਉਹੀ ਚੱਲ ਤੂੰ ਹੋ ਗਿਆ।
ਉਹ ਤੇ ਫੜਦਾ ਬੜੀ ਡਰਦਾ ਨਹੀਂ, ਉਹ ਫੜਦਾ ਹੈ,
ਤਾਈ ਤੇ ਮੈਂ ਤੈਨੂੰ ਤਾਈ ਤੇ
ਪਟਾਕਿਆਂ ਤੋਂ ਡਰਦਾ
ਡਰਦਾ ਨਹੀਂ, ਭਲਾ ਵੱਡੇ ਵੱਡੇ
ਮੈਂ ਤੇਰੀ ਇੱਜ਼ਤ ਰੱਖੀ
ਵੇ।
ਬੰਬ ਫੜਦਾ
ਭਰਾਵਾ।
ਚੱਲ ਫਿਰ ਚੱਲੀਏ।
ਆਂਦੇ, ਕਹਿੰਦਾ ਜਾਨ ਦਾ ਭੈ ਜਿਹੜੀ ਜਾਂਦਾ ਹੀ।
ਸੰਧਿਆ ਦਾ ਸਮਾਂ ਹੋ ਗਿਆ ਵੇ ਤੇ ਅਸੀਂ ਫੇਰ ਆ ਗਏ ਆ ਆਪਣੇ ਸਥਾਨਾਂ ਤੇ ਬਾਣੀ ਪੜ੍ਹਨ, ਰਹਿਰਾਸ ਕਰਕੇ, ਆਰਤੀ ਆਰਤਾ ਕਰਕੇ, ਤੇ ਫੇਰ ਆਪਾਂ ਜਾਵਾਂਗੇ ਘਰਾਂ ਵੱਲ ਤੇ ਉੱਧਰ ਜਾ ਕੇ ਚਲਾਵਾਂਗੇ ਪਟਾਕੇ। ਕਿਉਂ ਫੌਜ?
ਹਾਂਜੀ ਹਾਂਜੀ।
ਠੀਕ ਆ ਜੀ।
ਹਾਂਜੀ ਹਾਂਜੀ।
ਚਲੋ ਫਿਰ ਬਣੇ ਰਹੋ ਸਾਡੇ ਨਾਲ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ, ਕਿਉਂਕਿ ਵਲੋਗ ਬੜਾ ਹੀ ਵਧੀਆ ਬਣਿਆ ਇਸ ਵਾਰ। ਸਾਰਿਆਂ ਵਲੋਗਾਂ ਨਾਲੋਂ ਇਹ ਵਲੋਗ ਵਧੀਆ ਬਣਿਆ ਤੇ ਲਾਈਕ ਕਰ ਦਿਓ ਹੁਣ। ਚਲੋ ਫਿਰ ਮਿਲਦੇ ਆਂ। ਰਾਤ ਪੈ ਗਈ ਆ ਹੁਣ ਤੇ ਹੁਣ ਕੰਮ ਠਾਹ ਠਈਆ ਚੱਲੇਗਾ, ਹੁਣ ਪਟਾਕੇ ਹੀ ਚੱਲਣਗੇ। ਕਿਉਂ ਫੌਜ?
ਹਾਂਜੀ
ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਕ ਹੀ ਕੰਮ, ਖਾਣਾ ਪੀਣਾ,
ਪੀਣਾ, ਸੋਣਾ।
ਪਟਾਕੇ ਚਲਾਣੇ ਸ਼ੁਰੂ ਕਰਨ ਲੱਗੇ ਆ ਤੇ ਇੱਧਰ ਇਹਨਾਂ ਨੇ ਲਾ ਤੇ ਚੱਲੇਗਾ ਓ ਗਾਲ ਉਹ ਤੇਰੀ ਨੂੰ।
ਚੱਲੇਗਾ, ਚੱਲੇਗਾ ਬਾਬਾ, ਚੱਲੇਗਾ, ਚੱਲੇਗਾ।
ਨਹੀਂ ਹੈਗੀ ਗੱਲਬਾਤ ਪਟਾਕੇ ਹੈਗੀ ਹੈਗੀ ਗੱਲਬਾਤ।
ਆ ਗਈ, ਆ ਗਈ ਬਾਬਾ। ਬਸ ਹੁਣ ਚੱਲੀ ਜਾਣੇ ਨੇ।
ਬਾ ਬਾਰਾਂ ਛੋੜ ਤੇ ਹੈਗਾ ਆ।
ਕੋਈ ਨੀ ਬਾਬਾ ਜੀ, ਹੋ ਲਾਂਗੇ।
ਚਲੋ ਸਟੋਕ ਚੈੱਕ ਕਰ ਲੋ,
ਲਾਈਟਰ ਲੈ ਕੇ ਆਈਏ ਬਾਬਾ।
ਇਹਦੇ ਚ ਵੀ ਬਥੇਰਾ ਆ ਤੇ ਕੰਮ ਇਹਦੇ ਚ ਵੀ ਟੈਟ ਹੀ ਆ।
ਉਹ ਰੁਕ ਜਾਓ ਇੱਕ ਮਿੰਟ।
ਤੇ ਇੱਧਰ ਛੁਰਲੀਆਂ ਵੀ ਖੋਲੀਆਂ ਆ, ਕਿਹੜੀਆਂ ਨੇ? ਸੁਪਰਸਟਾਰ। ਤੇ ਕੰਮ ਇੱਧਰ ਵੀ ਟੈਟ ਹੀ ਆ। ਤੇ ਆ ਸਟਾਰ, ਓਏ ਇੱਕ ਹੋਰ ਸਟਾਰ ਤੂੰ ਕਹਿੰਦੇ ਘਰੇ ਪਏ ਆ।
ਉਹ ਬਾਬਾ, ਉਹ ਲੈ ਕੇ ਆਨੇ ਆ।
ਉਹ ਮੈਂ ਘਰ ਚ ਲੈ ਆਇਆ।
ਬਹੁਤ ਚਲਾ ਕੇ ਉਹ ਗੱਡੀ ਆ ਗਈ ਆ ਯਾਰ, ਪਰੇ ਕਰ ਦੇਣਾ ਸੀ।
ਦੇ ਦੇ ਯਾਰ, ਚੱਲ
ਆ ਦੇਖੋ, ਇਹ ਸਭ ਤੋਂ ਵੱਡਾ ਗ੍ਰੇਨੇਡ ਏ।
ਇੱਧਰ ਬਾਬਾ ਜੀ। ਬਾਬਾ ਜੀ, ਆਪਾਂ ਹੁਣ ਆ ਚਲਾਵਾਂਗੇ।
ਸੱਤ ਵਜੇ ਸੱਤ ਵਜੇ।
ਆਇਓ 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 ਆਇਓ।
ਉਹ ਤੇਰੀ ਚੱਲ ਆ ਤੇ ਇੱਥੇ ਰਹਿ ਗਈ।
ਬਾਬਾ ਲਿਆ, ਖੋਲੀਏ, ਲੰਮੀ ਪਾਈਏ, ਲੰਮੀ।
ਖੋਲ ਖੋਲ, ਲੰਮੀ ਪਾ।
ਓਏ ਏਦਾਂ ਨਾ ਕਰੋ ਓਏ।
ਬਾਬਾ, ਰੱਸਾ ਖੋਲ, ਰੱਸਾ ਖੋਲ। ਫੜ।
ਇਸੇ ਦੇ ਨਾਲ ਹੀ ਅਸੀਂ ਅੱਜ ਦਾ ਵਲੋਗ ਇੱਥੇ ਹੀ ਸਮਾਪਤ ਕਰਦੇ ਹਾਂ। ਜੇ ਤੁਹਾਨੂੰ ਵਲੋਗ ਵਧੀਆ ਲੱਗਾ ਤੇ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਔਨ ਕਰ ਦਿਓ ਵੀ, ਤਾਂ ਜੋ ਤੁਹਾਨੂੰ ਹਰ ਇੱਕ ਵਲੋਗ ਦੀ ਨੋਟੀਫਿਕੇਸ਼ਨ ਆ ਸਕੇ। ਤੇ ਆਹ ਬਾਬਾ ਜੀ ਨੇ ਦਮਾਲਾ ਵਧਾਤਾ ਵੇ, ਤੇ ਇੱਧਰ ਆ ਬੇੜਾ ਜੀ ਬਾਬਾ ਸ਼ਮੀਤ ਜੀ।
ਜਗ੍ਹਾ ਲਾ।
ਬਸ ਕਰੋ, ਚਲੋ ਛੱਡੀਏ ਜਗਾਰੇ ਜਗਾਰੇ ਜਾਵੇ ਸੋਨਿਆਲ ਹੋ ਜਾਵੇ ਫਤਿਹ ਪਾਵੇ।
ਜਿਹੜੀ ਬਾਬਾ ਨੂੰ ਭਾਵੇ। ਸਤਿ ਸ੍ਰੀ ਅਕਾਲ।
ਅਕਾਲ।
ਅਕਾਲ।